ਕੁਛ ਸ਼ਬਦਾਵਲੀ ਤੁਸੀਂ ਵੀ ਗਲਤ ਵਰਤੀ ਸੀ, ਗੋਦੀ ਮੀਡੀਆ ਕਿਹਾ ਸੀ ਇੱਕ ਇੰਟਰਵਿਊ ਦੇ ਵਿੱਚ ਆਪਣੀ, ਉਹਦੇ ਬਾਰੇ ਤੁਹਾਡੀ ਕੀ ਰਾਏ?
ਮੇਰਾ ਪਰਿਵਾਰ ਹੈ ਜੀ, ਮੈਨੂੰ ਕੋਈ ਸ਼ਰਮ ਨਹੀਂ ਆਉਂਦੀ ਕਿਸੇ ਤੋਂ ਗਲਤੀ ਮੰਨਣ 'ਚ। ਜੇ ਕਿਸੇ ਨੂੰ ਕੋਈ ਮੇਰੇ ਵੱਲੋਂ ਤਕਲੀਫ ਜਾਂ ਗੁੱਸਾ ਲੱਗਾ ਹੋਵੇ ਤੇ ਮੇਰੇ ਭਰਾ ਨੇ, ਮੈਂ ਆਪਣੇ ਪਰਿਵਾਰ ਤੋਂ ਮਾਫੀ ਮੰਗਣ ਚਾਹੁੰਦਾ, ਕੋਈ ਗੱਲ ਨਹੀਂ, ਮੈਨੂੰ ਇਹਦੇ 'ਚ ਕੋਈ ਸ਼ਰਮ ਨਹੀਂ ਆਉਂਦੀ। ਆਪਣੇ ਪਰਿਵਾਰ ਦੇ ਵਿੱਚ ਕੋਈ ਗੱਲ ਹੋ ਜੇ ਤੇ ਵੱਡਾ ਛੋਟਾ ਨਹੀਂ ਹੋ ਜਾਂਦਾ ਬੰਦਾ। ਤੇ ਮੈਂ
ਉਹਦੇ ਵਿੱਚ ਕਿ ਇਹ ਇਹ ਇਹੋ ਜਿਹੀ ਕਿਹੜੀ ਗੱਲ ਹੋ ਗਈ ਜਿੱਥੇ ਤੁਹਾਨੂੰ ਮੋਦੀ ਮੀਡੀਆ, ਗੋਦੀ ਮੀਡੀਆ ਕਹਿਣਾ ਪਿਆ?
ਭਾਜੀ, ਉਹ ਇਹੋ ਜਿਹੀ ਗੱਲ ਨਹੀਂ ਸੀ ਕੋਈ ਹੋਈ। ਵੇਖੋ, ਮੈਂ ਆਪਣੇ ਪਰਿਵਾਰ ਨੂੰ ਬੇਨਤੀ ਕੀਤੀ ਸੀ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਐਸੇ ਮੁੱਦੇ ਨੇ ਤੇ ਜਿਹੜੇ ਅਸੀਂ ਉਹਨਾਂ ਮੁੱਦਿਆਂ ਲਈ ਵੇਖੀਏ, ਕਿਸਾਨ ਨੇ, ਨੌਜਵਾਨ ਪੰਜਾਬ ਛੱਡ ਛੱਡ ਕੇ ਵਿਦੇਸ਼ਾਂ ਦੀ ਧਰਤੀ ਤੇ ਜਾਣ ਡਏ ਆ। ਅੱਜ ਲੋਕ ਜਿਹੜੇ ਅਹ, ਸਾਡੇ ਐਜੂਕੇਸ਼ਨ ਦੇਣ ਵਾਲੇ ਟੀਚਰ ਉਹ ਧਰਨਿਆਂ ਤੇ ਬੈਠੇ ਆ, ਹਸਪਤਾਲਾਂ ਦੇ ਵਿੱਚ ਡਾਕਟਰ ਨਹੀਂ ਹੈਗੇ, ਮੀਡੀਆ ਨੂੰ ਆਜ਼ਾਦੀ ਨਹੀਂ ਆ।
ਵੀਡੀਓ ਵਿਖਾ ਕੀ ਰਿਹਾ ਸੀ?
ਉਹ ਹੁਣ ਵੇਖੋ, ਇੱਕੋ ਇੱਕ ਮਤਲਬ ਆਪਾਂ ਡਾਂਸਰ ਨੂੰ ਪ੍ਰਮੋਟ ਕਰੀ ਜਾਣਾ ਤੇ ਉਹਨਾਂ ਤੇ ਮਤਲਬ ਜਾ ਕੇ ਦੱਸੋ ਕਿੱਥੋਂ ਤੱਕ ਜਾਇਜ਼ ਆ। ਪੰਜਾਬ ਦਾ ਜਿਹੜਾ ਕਲਚਰ ਆ, ਉਹ ਪੰਜਾਬ ਨੂੰ ਆਪਾਂ ਮਤਲਬ ਲਾਚਾਰਾਂ ਦੀ ਕੌਮ ਥੋੜੀ ਬਣਾਉਣਾ। ਪੰਜਾਬ ਸੂਰਬੀਰ ਯੋਧਿਆਂ ਦੀ ਕੌਮ ਆ ਤੇ ਉਹਦੇ ਵਿੱਚ ਕੁਝ ਸ਼ਰਾਰਤੀ ਬੰਦਿਆਂ ਨੇ ਮੇਰੇ ਖਿਲਾਫ ਜੋ ਬੋਲਿਆ, ਵੀਡੀਓ ਪਾਈ, ਉਹ ਜਿਹੜੀ ਉਹਨਾਂ ਨੇ ਮੈਨੂੰ ਬਲੈਕਮੇਲ ਕੀਤਾ ਕਿਸੇ ਤਰ੍ਹਾਂ ਨਾਲ ਪੱਤਰਕਾਰੀ ਦੀ ਆੜ ਦੇ ਵਿੱਚ, ਉਹ ਮੈਂ ਉਹਨਾਂ ਦੀ ਜਿਹੜੀ ਸ਼ਿਕਾਇਤ ਜਿੱਥੇ ਕਰਨੀ ਕਰਤੀ ਆ। ਔਰ ਜੇ ਕੋਈ ਪੱਤਰਕਾਰ ਹੈ ਭਾਈ ਨਹੀਂ, ਉਹ ਮੈਂ ਨਾਂ ਤੇ ਹੁਣ ਵੇਖੋ ਮਾਣਯੋਗ ਅਦਾਲਤ ਦੇ ਵਿੱਚ ਹੀ ਇਹ ਸਾਰਾ ਮਿਲੂੰਗਾ ਉਹਨਾਂ ਨੂੰ, ਕਿਉਂਕਿ ਹਰ ਚੀਜ਼ ਦੀ ਹੱਦ ਹੁੰਦੀ ਆ।
ਕੌਣ ਹੈ ਨਾਲ ਨਾਲ ਐਸੇ ਕੌਣ ਹੈ ਜੀ? ਇਹ ਕਲੀਅਰ ਕਰ ਦਈਏ, ਤੁਸੀਂ ਸਾਰੀ ਮੀਡੀਆ ਨੂੰ ਬੋਲਿਆ ਸੀ?
ਇਹ ਇਹ ਮੈਂ ਦੱਸ ਦੇਣਾ। ਨਾ ਨਾ ਨਹੀਂ, ਨਾ ਨਾ ਨਾ, ਕਿਸੇ ਨਹੀਂ, ਨਾ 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 ਨਹੀਂ।
ਸਾਰੀ ਮੀਡੀਆ ਨੂੰ ਕਿਹਾ ਸੀ। ਸਾਰਿਆਂ ਨਾਲੋਂ ਵੱਡੀ ਗੱਲ ਇੱਕ ਹੋਰ ਇਹਦੇ ਵਿੱਚ ਆਉਂਦੀ ਹੈ ਵੀ ਕਿਤੇ ਨਾ ਕਿਤੇ ਜਿਹੜਾ ਪੱਤਰਕਾਰ ਭਾਈਚਾਰਾ, ਉਹਨੂੰ ਇਸ ਗੱਲ ਦੀ ਠੇਸ ਵੀ ਲੱਗੀ ਹੈ ਤੇ ਦੂਸਰੀ ਗੱਲ ਹੈ, ਹੋ ਸਕਦਾ ਵੀ ਕੁਝ ਲੋਕਾਂ ਨੇ ਤੁਹਾਡਾ ਇਹਦੇ ਬਾਰੇ ਵਿਰੋਧ ਕੀਤਾ ਹੋਵੇ ਤੁਹਾਡੀ ਇਸ ਪ੍ਰੈਸ ਕਾਨਫਰੰਸ।
ਭਾਜੀ, ਕੁਛ ਕੁਛ ਲੋਕਾਂ ਨੇ ਨਹੀਂ, ਕੁਛ ਲੋਕਾਂ ਨੇ, ਇੱਕੋ ਬੰਦਾ ਵਾ, ਉਹ ਪੱਤਰਕਾਰੀ ਦੀ ਆੜ ਦੇ ਵਿੱਚ ਟਰੈਵਲ ਏਜੰਟੀ ਦਾ ਕੰਮ ਕਰਦਾ ਵਾ, ਠੀਕ ਆ।
ਕਿੰਨਾ ਬੰਦਾ ਵਿਰੋਧ, ਕਿੰਨਾ ਬੰਦਾ ਕੀਤਾ ਵਿਰੋਧ? ਕਿਹੜਾ?
ਮੈਂ ਮੇਰੇ ਕੋਲ ਚਿੱਠੀਆਂ ਲੈ ਲੈ ਕੇ ਜਾਂਦਾ ਰਿਹਾ, ਮੈਨੂੰ ਬਲੈਕਮੇਲ ਕਰਕੇ ਪੈਸੇ ਮੰਗਦਾ ਸੀ ਮੇਰੇ ਕੋਲੋਂ, ਠੀਕ ਆ। ਮੈਨੂੰ ਉਹਨੇ ਬਹੁਤ ਤੰਗ ਪਰੇਸ਼ਾਨ ਕੀਤਾ ਸੀਗਾ। ਉਹਨੇ ਜੋ ਕਰਨਾ ਸੀ ਕਰਤਾ। ਮੈਨੂੰ ਨਹੀਂ, ਉਹਦੇ ਤੇ ਬਹੁਤ ਸਾਰੇ ਮੁਕੱਦਮੇ ਦਰਜ ਆ, ਮੈਂ ਸਾਰਾ ਕੁਝ ਚਿੱਠਾ ਸਾਹਮਣੇ ਲੈ ਕੇ ਆਊਂ, ਹਰ ਚੀਜ਼ ਦੀ ਹੱਦ ਹੁੰਦੀ। ਮੈਂ
ਤੇ ਸਰ, ਉਹਦੇ ਵਿੱਚ ਤੁਸੀਂ ਇੱਕ ਪੱਤਰਕਾਰ, ਤੁਸੀਂ ਸਾਰੇ ਪੱਤਰਕਾਰ ਨੂੰ ਕਿਹਾ।
ਭਾਜੀ, ਮੈਂ ਸਾਰੇ, ਮੇਰਾ ਪਰਿਵਾਰ ਆ, ਮੈਂ ਜਦੋਂ ਗਲਤੀ ਮੰਨ ਲਈ ਸਾਰਿਆਂ ਤੋਂ, ਜਿਹੜਾ ਮੇਰਾ ਪਰਿਵਾਰ ਆ, ਤੇ ਮੈਂ ਆਪਣੇ ਪਰਿਵਾਰ ਤੋਂ ਫਿਰ ਮਤਲਬ ਦੱਸੋ ਜੇ ਕਹਿ- ਮੈਂ ਕਿਹਾ ਜੀ, ਜੇ ਮੇਰੇ ਪਰਿਵਾਰ ਨੂੰ ਲੱਗਾ ਦੁੱਖ ਤੇ ਮੈਂ ਗਲਤੀ ਮੰਨਣਾ ਛੋਟਾ ਥੋੜੀ ਹੋ ਗਿਆ।
ਮੰਨਦੇ ਹੋ ਨਾ ਕਿ ਤੁਹਾਡੇ ਕੋਲ ਗਲਤੀ?
ਪਰ ਕਿਸ ਤਰ੍ਹਾਂ ਦੇ ਦਿਓ?
ਹੁਣ ਇੱਕ ਬੰਦਾ ਇਹ ਮੈਨੂੰ ਕਿਉਂ ਟਾਰਗੇਟ ਕਰਨਾ?
ਨਹੀਂ, ਪਰਿਵਾਰ ਨੂੰ ਨਹੀਂ ਲੱਗਾ, ਤੁਸੀਂ ਨਹੀਂ ਮੰਨਦੇ ਵੀ ਗਲਤੀ ਹੋਈ ਹੈ?
ਮੈਂ ਭਾਜੀ ਕਹਿੰਦੇ ਡਿਆ ਵੀ ਜੇ ਮੇਰੇ ਪਰਿਵਾਰ ਨੂੰ ਦੁੱਖ ਲੱਗਦਾ ਤੇ ਮੈਨੂੰ ਮੈਂ ਉਹਨਾਂ ਦਾ ਆਪਣੇ ਪਰਿਵਾਰ ਦਾ ਹਿੱਸਾ ਨਹੀਂ। ਪ੍ਰਸ਼ਾਸਨ, ਸਰਕਾਰ ਤੇ ਜਿਹੜੇ ਰਾਜਨੇਤਾ ਨੇ, ਮੀਡੀਆ ਨੇ, ਇੱਕ ਪਰਿਵਾਰ ਹੈ ਕਿ ਨਹੀਂ ਪਰਿਵਾਰ? ਇਹਦੇ ਵਿੱਚ ਤੁਹਾਡੇ ਕੋਲ ਵੀ ਗਲਤੀਆਂ ਹੁੰਦੀਆਂ, ਮੇਰੇ ਕੋਲ ਵੀ ਹੁੰਦੀਆਂ, ਪ੍ਰਸ਼ਾਸਨ ਕੋਲ ਵੀ ਹੁੰਦੀਆਂ, ਸਾਡੇ ਸਾਰਿਆਂ ਕੋਲ ਹੁੰਦੀਆਂ। ਤੇ ਜੇ ਅਸੀਂ ਨਿੱਜੀ ਕਿਸੇ ਨੂੰ ਟਾਰਗੇਟ ਕਰਾਂਗੇ ਤੇ ਇਹਦਾ ਮਤਲਬ ਇਹੀ ਹੈ ਵੀ ਉਹ ਨਿੱਜੀ ਰੰਜਿਸ਼ ਰੱਖਣ ਡਿਆ ਬੰਦਾ। ਤੇ ਮੇਰੇ ਕੋਲ ਹਰ ਇੱਕ ਗੱਲ ਦਾ ਸਬੂਤ ਹੈਗਾ ਵਾ, ਮੇਰਾ ਮੀਡੀਆ ਨਾਲ ਕੀ ਪਿਆਰ ਆ ਇਹ ਸਾਰਾ ਮੀਡੀਆ ਜਾਣਦਾ ਵਾ।
ਤੁਹਾਡੇ ਵੀ ਜਾਣ ਲੱਗਿਆ ਵੀ ਤੁਸੀਂ ਉਹਨਾਂ ਨੂੰ ਐਡ ਦੇਣ ਦੀ ਰਾਤ ਨੂੰ ਪਹਿਲੋਂ ਖਬਰ ਲਵਾਈ ਆ ਤੇ ਬਾਅਦ 'ਚ ਐਡ ਨਹੀਂ ਦਿੱਤੀ।
ਭਾਜੀ, ਕਿਤੇ ਮੈਂ ਮੈਂ ਤੇ ਉਹ ਮੈਂ ਖਬਰ ਨਹੀਂ ਲਵਾਈ ਉਹਨਾਂ ਕੋਲੋਂ।
ਹੂੰ।
ਜਤਿੰਦਰ ਸਿੰਘ ਬੇਦੀ ਨੇ, ਪੰਜਾਬ ਟਾਈਮ ਦੇ ਪ੍ਰੈਸ ਰਿਪੋਰਟਰ, ਉਹਨਾਂ ਮੇਰੀਆਂ ਖਬਰਾਂ ਲਾਈਆਂ। ਉਹਨਾਂ ਅਗਾੜੀ ਪ੍ਰੈਸ ਨੋਟ ਜਿੱਦਾਂ ਭੇਜਦੇ ਇੱਕ ਦੂਜੇ ਨੂੰ, ਪੱਤਰਕਾਰ ਭੇਜ ਦਿੰਦੇ, ਤੁਸੀਂ ਵੀ ਖਬਰਾਂ ਭੇਜ ਦਿੰਦੇ ਸੀ।
ਵਾਅਦਾ ਕੀਤਾ ਸੀ ਐਡ ਦਾ ਕੋਈ?
ਮੈਂ ਕੋਈ ਵਾਅਦਾ ਨਹੀਂ ਕੀਤਾ ਭਾਜੀ। ਮੈਨੂੰ ਦੱਸੋ, ਜੇ ਅੱਜ ਤੱਕ ਇੱਕ ਮੀਡੀਆ ਵਾਲਾ ਕਹਿ ਦੇ ਵੀ ਮੈਂ ਕਿਸੇ ਨਾਲ ਵਾਅਦਾ ਕਰਕੇ ਮੁੱਕਰਿਆ ਵਾਂ। ਇਸ ਬੰਦੇ ਨੇ ਮੈਨੂੰ ਟਾਰਗੇਟ ਕੀਤਾ, ਜਾਣ ਬੁੱਝ ਕੇ ਕੀਤਾ। ਜੋ ਇਹਦੇ ਕੋਲ ਹੁੰਦਾ ਹੈ ਕਰੇ, ਮੈਂ ਨਹੀਂ ਇਹਨੂੰ ਰੋਕਣਾ। ਇਹਦੇ ਨਾਲ ਬੰਦੇ ਜੇ ਉੱਥੇ ਅੱਜ ਪ੍ਰੂਫ ਕਰ ਦੇਣ ਕਿ ਮੇਰੇ ਤੋਂ ਪਹਿਲਾਂ ਕੋਈ ਵੀ ਮੇਰੇ ਤੇ ਐਲੀਗੇਸ਼ਨ ਹੈਗਾ, ਮੇਰੇ ਥਾਣੇ ਜੰਡਿਆਲੇ 'ਚ ਪਤਾ ਕਰ ਲਓ ਜਾ ਕੇ, ਥਾਣੇ ਛੇਹਰਟੇ 'ਚ ਪਤਾ ਕਰ ਲਓ ਜਾ ਕੇ ਕਿੰਨੀਆਂ ਐਫ ਆਈ ਆਰ ਦਰਜ ਆ ਮੇਰੇ ਨਾਲ। ਤੇ ਹੋ ਗਿਆ, ਇੱਕ ਉੱਥੇ ਪ੍ਰੈਸ ਰਿਪੋਰਟਰ ਆ ਉੱਥੋਂ ਦਾ ਹੀ, ਉਹਦੇ ਨਾਲ ਦੂਜੇ ਦਿਨ ਹੀ ਜਿਹਦੇ ਮਰਜ਼ੀ ਵੀਡੀਓ ਪਾ ਦਿੰਦਾ। ਇਹ ਭੂਏ ਚੜ੍ਹਾ ਲੋਕਾਂ ਦੇ, ਹੋਰ ਕਿਸੇ ਦੇ, ਠੀਕ ਹੈ, ਕਦੀ ਕਿਸੇ ਨੂੰ ਕੁਝ ਬੋਲ ਦਿੰਦਾ।
ਪਰ ਪਰ
ਸਪਸ਼ਟੀਕਰਨ ਇਹ ਦੇ ਦਿਓ, ਤੁਸੀਂ ਸਾਰੀ ਮੀਡੀਆ ਨੂੰ ਬੋਲਿਆ ਸੀ ਜਾਂ ਨਹੀਂ ਬੋਲਿਆ?
ਜਿਹੜਾ ਬੋਲਣ ਹੈ ਭਾਜੀ, ਮੈਂ ਨਹੀਂ ਬੋਲਿਆ, ਮੈਂ ਨਹੀਂ ਬੋਲਿਆ ਸਾਰੇ ਮੀਡੀਆ ਨੂੰ।
ਬਸ ਯਾਰ ਸੁਣੋ।
ਮੀਡੀਆ ਮੇਰਾ ਪਰਿਵਾਰ ਹੈ, ਮੇਰਾ ਭਰਾ। ਮੈਂ ਕਿਹਾ ਜੀ, ਮੈਨੂੰ ਤੁਸੀਂ ਜਿੱਥੇ ਕਹੋਗੇ, ਮੈਂ ਤੁਹਾਡੇ ਸਾਰੇ ਮੀਡੀਆ ਤੋਂ ਗਲਤੀ ਮੰਨਦਾ। ਜੇ ਮੇਰੇ ਕੋਲ ਕੋਈ ਗਲਤੀ ਹੋਈ, ਕਿਸੇ ਨੂੰ ਠੇਸ ਪਹੁੰਚੀ ਆ, ਮੇਰਾ ਪਰਿਵਾਰ ਆ, ਮੇਰੇ ਵੱਡੇ ਵੀਰ ਆ, ਛੋਟੇ ਵੀਰ ਆ।
ਪਰ ਕੀ ਲੱਗਦਾ ਨਹੀਂ ਉਹ ਜਥੇਬੰਦੀ ਦਾ ਜਥੇਬੰਦੀ ਦਾ ਅਹੁਦੇਦਾਰ ਹੈ ਬੜਾ ਉਹਨਾਂ ਨੂੰ।
ਭਾਜੀ ਵੇਖੋ, ਛੱਡੋ ਤੁਸੀਂ ਗੱਲ, ਉਹ ਜੋ ਵੀ ਆ, ਮੇਰਾ ਉਹਨਾਂ ਨਾਲ ਵੀ ਸਾਰਿਆਂ ਨਾਲ ਪਿਆਰ ਆ, ਤੁਹਾਡੇ ਨਾਲ, ਇਹਨਾਂ ਸਾਰਿਆਂ ਨਾਲ।
ਚਲੋ ਪਰਸਨਲ ਗੱਲ ਹੈ।
ਜਿਹੜੇ ਮੇਰੀ ਇੰਟਰਵਿਊ ਕਰਨ ਡਏ ਸੀ, ਉਹ ਵੀ ਇੱਕ ਮੀਡੀਆ ਵਾਲੇ ਸੀਗੇ। ਇੱਕ ਚੈਨਲ ਨੂੰ ਵੀ ਟਾਰਗੇਟ ਕੀਤਾ ਗਿਆ। ਉਹਨਾਂ ਦੀ ਆਪਣੀ ਰੰਜਿਸ਼ ਹੋ ਸਕਦੀ ਇੱਕ ਦੂਜੇ ਦੇ ਨਾਲ।
ਨਹੀਂ, ਜੋ ਤੁਹਾਡਾ ਨਿੱਜੀ ਵਿਚਾਰ ਹੋ ਸਕਦੇ ਕਿਸੇ ਨਾਲ ਮਤਭੇਦ, ਸਾਨੂੰ ਮੀਡੀਆ ਦੇ ਤੌਰ ਤੇ ਦੱਸ ਦਿਓ, ਮੀਡੀਆ ਨਾਲ ਤਾਂ ਨਹੀਂ ਮੀਡੀਆ ਨੂੰ ਵਰਤਿਆ ਤੇ।
ਮੈਂ ਕਿਹਾ ਜੀ, ਉਹ ਇਹਦੇ ਵਿੱਚ ਮੀਡੀਆ ਨੂੰ ਵਰਤਿਆ ਗਿਆ, ਮੀਡੀਆ ਨੂੰ ਵਰਤਿਆ ਗਿਆ ਇਹਦੇ 'ਚ। ਮੇਰੇ ਜੰਡਿਆਲੇ ਦੇ ਵਿੱਚ ਜਰਨਲਿਸਟ ਜਿੰਨੇ, ਤੁਸੀਂ ਪੁੱਛ ਲਓ ਕਿ ਮੇਰੇ ਪਰਿਵਾਰਕ ਸਾਂਝ ਆ, ਅੰਮ੍ਰਿਤਸਰ 'ਚ ਜਿੰਨੇ ਮੇਰੇ ਪਰਿਵਾਰਕ ਸਾਂਝ ਆ। ਇੱਕ ਬੰਦਾ ਮੈਨੂੰ ਬਲੈਕਮੇਲ ਕਰ ਰਿਹਾ ਪੱਤਰਕਾਰੀ ਦੇ ਆੜ ਵਿੱਚ, ਉਹ ਚੀਜ਼ ਦਾ ਜਵਾਬ ਮੈਂ ਕੋਰਟ 'ਚ ਦਊਂਗਾ ਔਰ ਤੁਹਾਡੇ ਸਾਹਮਣੇ ਸਾਰਾ ਚਿੱਠਾ ਲੈ ਕੇ ਆਊਂਗਾ, ਪ੍ਰੈਸ ਕਾਨਫਰੰਸ ਕਰਾਂਗੇ, ਕੋਈ ਗੱਲ ਨਹੀਂ।
ਪਰ ਤੁਸੀਂ ਕਿਉਂ ਬਲੈਕਮੇਲ ਹੋ ਰਹੇ ਜੀ?
ਹੈ?
ਜਦੋਂ ਤੁਸੀਂ ਗਾਣੇ ਦੀ ਗੱਲ ਬਲੈਕਮੇਲ ਕਿਉਂ ਹੋ ਰਹੇ ਜੀ?
ਭਾਜੀ, ਕਰੀ ਜਾਣ ਦੋ। ਵੇਖੋ, ਮੇਰੀ ਗੱਲ ਸੁਣੋ, ਹਰ ਚੀਜ਼ ਦੀ ਮਰਿਆਦਾ ਹੁੰਦੀ ਆ।
ਇਹ ਬੰਦੇ ਵਿੱਚ ਗਾਣਾ ਆਉਂਦੀ ਜੇ ਬਲੈਕਮੇਲ ਹੁੰਦਾ ਵਾ ਹਰ ਚੀਜ਼ ਹੁੰਦਾ।
ਮੈਂ ਬੰਦੇ ਦਾ ਸਟੇਟਸ ਵੇਖ ਕੇ ਗੱਲ ਕਰਦਾ ਨਾ, ਮੇਰਾ ਸਟੇਟਸ ਨਹੀਂ ਆ। ਮੇਰੀ ਨਹੀਂ, ਮੈਂ ਸਟੇਟ ਦੇ ਵਿੱਚ ਇੱਕ ਚੰਗੀ ਪੋਸਟ ਤੇ ਬੈਠਾ ਵਾਂ, ਮੈਂ ਕੋਈ ਇੱਥੋਂ ਦਾ ਗਲੀ ਮੁਹੱਲੇ ਦਾ ਨਹੀਂ ਆ ਕੋਈ। ਮੇਰਾ ਸਟੇਟਸ ਆ, ਮੈਂ ਕਿਸੇ ਨੂੰ ਇੱਦਾਂ ਟਾਰਗੇਟ ਨਹੀਂ ਕਰ ਸਕਦਾ। ਔਰ ਇੱਕ ਮੇਰਾ ਮੇਰੇ ਬਾਰੇ ਸਵਾਲ ਕੀਤਾ ਸੀ ਕਿ ਉਹਦੀ ਔਕਾਤ ਕੀ ਆ, ਮੇਰੀ ਔਕਾਤ ਕੀ ਆ, ਮੇਰਾ ਸੋਸ਼ਲ ਮੀਡੀਆ ਤੇ ਪਤਾ ਕਰ ਲਿਆ ਜਾਵੇ। ਨਾ ਤੇ ਮੈਨੂੰ ਕੋਈ ਫੈਨ ਫੋਲੋਇੰਗ ਦੀ ਲੋੜ ਹੈ, ਤਿੰਨ ਲੱਖ ਦੇ ਲਾਗੇ ਬੰਨੇ ਮੇਰੇ ਫਾਲੋਅਰ ਹੈ। ਨਾ ਮੇਰੇ ਤੇ ਅੱਜ ਤੱਕ ਕੋਈ ਕੰਪਲੇਂਟ ਆ, ਨਾ ਕੋਈ ਐਲੀਗੇਸ਼ਨ ਆ। ਤੇ ਜਿਹੜਾ ਬੰਦਾ ਮੇਰੇ ਤੇ ਸਵਾਲ ਚੁੱਕ ਰਿਹਾ ਵਾ, ਸਿਰੇ ਦਾ ਕਰਪਟ ਬੰਦਾ ਵਾ, ਤੇ ਜੇ ਮੈਂ ਬੋਲ ਪਿਆ ਇਹਦੇ ਖਿਲਾਫ ਤੇ ਫਿਰ ਬਾਅਦ ਚੋਂ ਕੱਲ ਨੂੰ ਪਰੇਸ਼ਾਨ ਹੋ।